ਔਰ ਸਾਰੇ।
ਠੀਕ ਹੈ ਸਰ।
ਹਾਂਜੀ, thank you.
ਆ ਜਾਓ ਮਾੜਾ ਜਿਹਾ ਅੱਗੇ। ਸਰ, ਕਿੱਦਾਂ ਦੇ ਕੈਂਡੀਡੇਟ ਮਿਲੇ ਜੀ, ਤੁਸੀਂ ਸਪੋਰਟ ਕਰ ਰਹੇ ਹੋ, ਕੀ ਆਸਾਂ ਉਮੀਦਾਂ ਰੱਖਦੇ ਹੋ?
ਅਸੀਂ ਤਾਂ ਆਸਾਂ ਉਮੀਦਾਂ ਇਹੀ ਰੱਖਦੇ ਹਾਂ ਕਿ ਸਾਡੇ ਜਿਹੜੇ ਕੈਂਡੀਡੇਟ ਸਾਨੂੰ ਜੋ ਵੀ ਮਿਲੇ ਨੇ, ਬਹੁਤ ਵਧੀਆ ਨੇ ਉਹ, ਤੇ ਸਾਰੇ ਇਹਨਾਂ ਨੂੰ ਵੋਟ ਐਂਡ ਸਪੋਰਟ ਕਰਕੇ ਇਹਨਾਂ ਨੂੰ ਜਿਤਾਓ ਤੁਸੀਂ, ਕਿਉਂਕਿ ਪਹਿਲਾਂ ਵੀ ਸਾਡੀ 5 ਸਾਲ ਪੰਚਾਇਤ ਰਹਿ ਚੁੱਕੀ ਆ ਤੇ ਅਸੀਂ ਉਦੋਂ ਵੀ ਬਹੁਤ ਕੰਮ ਕੀਤੇ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਇੱਦਾਂ ਹੀ ਕੰਮ ਕਰਾਂਗੇ।
ਤੇ ਹੋਰਾਂ ਨੂੰ ਕੀ ਅਪੀਲ ਕਰੋਗੇ ਲੋਕਾਂ ਨੂੰ?
ਹੋਰਾਂ ਨੂੰ ਇਹੀ ਅਪੀਲ ਕਰਾਂਗੇ ਕਿ ਸਾਡੇ ਨਾਲ ਸਪੋਰਟ ਕਰੋ ਤੁਸੀਂ। ਮੇਨ ਤਾਂ ਇਹੀ ਆ, ਜਿਹੜੇ ਵੀ ਇੱਧਰ ਰਹਿੰਦੇ ਆ, ਕੋਈ ਸੜਕਾਂ ਦੇ ਕੰਮ ਰਹਿੰਦੇ ਆ, ਜੋ ਵੀ ਰਹਿੰਦਾ ਆ, ਉਹ ਫਿਰ ਸਾਰਾ ਕੁਝ ਕਰਾਂਗੇ। ਪਹਿਲਾਂ ਵੀ ਅਸੀਂ ਕੀਤਾ ਆ, 2 ਸਾਲ ਤਾਂ ਕੋਵਿਡ 'ਚ ਨਿਕਲ ਗਿਆ, 3 ਸਾਲ 'ਚ ਜੋ ਵੀ ਹੋਇਆ, ਬਹੁਤ ਕੰਮ ਕੀਤਾ ਇੱਥੇ ਅਸੀਂ।
ਅਪੀਲ ਆਪਣੇ ਧਾਂਦਰਾ ਜ਼ੋਨ ਦੇ ਜਿੰਨੇ ਵੀ, ਹਾਂਜੀ, ਧਾਂਦਰਾ ਜ਼ੋਨ ਦੇ ਜਿੰਨੇ ਵੀ ਪਿੰਡ ਨੇ ਸਾਡੇ ਆਉਂਦੇ ਦਾਦਾਂ ਤੱਕ, ਫਲਾਵਰ ਇਨਕਲੇਵ, ਫੁੱਲਾਂਵਾਲ, ਬਹੁਤ ਸੋਹਣਾ ਹੁੰਗਾਰਾ ਮਿਲਿਆ। ਔਰ ਸਾਰਿਆਂ ਅੱਗੇ ਅਪੀਲ ਹੈ ਕਿ ਆਪਣੀ ਡਿਊਟੀਜ਼, ਜੋ ਵੀ ਕਾਂਗਰਸ ਦੇ ਪਰਿਵਾਰ ਆ, ਕਾਂਗਰਸ ਦੇ ਵਰਕਰ ਨੇ, ਕੱਲੀ ਕੱਲੀ ਵੋਟ ਪਵਾ ਕੇ ਪਾਰਟੀ ਨੂੰ ਮਜ਼ਬੂਤ ਕੀਤਾ ਜਾਵੇ ਔਰ ਪਾਰਟੀ ਨੂੰ ਮਜ਼ਬੂਤ ਕਰਨ ਵਿੱਚ ਪੰਜਾਬ ਦੇ ਵਿੱਚ ਪਾਰਟੀ ਮਜ਼ਬੂਤ ਹੋਵੇਗੀ ਤਾਂ ਹੀ ਅੱਗੇ 27 ਵਿੱਚ, 2027 'ਚ ਦੁਬਾਰਾ ਆਪਣੀ ਸਰਕਾਰ ਬਣੇਗੀ। ਇਸ ਕਰਕੇ ਵੱਧ ਤੋਂ ਵੱਧ ਵੋਟਾਂ ਪਵਾਓ ਔਰ 27 ਦੀ ਜਿੱਤ ਵਾਸਤੇ ਹੁਣੀ ਨੀਂਹ ਰੱਖੋ। ਸਭ ਨੂੰ ਅਪੀਲ ਹੈ। Thank you.
ਦੇਖਿਆ ਜਾਂਦਾ ਜੀ, ਕਈ ਲੋਕ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਹੀ ਨਹੀਂ ਕਰਦੇ, ਜਾਂਦੇ ਨਹੀਂ ਵੋਟ ਪਾਉਣ, ਉਹਨਾਂ ਨੂੰ ਕੀ ਅਪੀਲ ਹੈ ਜੀ ਖਾਸ ਕਰਕੇ?
ਇਹ ਦੇਖੋ, ਸੋਚ ਆਪਣੀ ਬਦਲਣੀ ਚਾਹੀਦੀ ਹੈ। ਕਈ ਤਾਂ ਬੋਲਦੇ ਨੇ ਜੀ ਸਾਨੂੰ ਗਲੀ ਨਹੀਂ ਬਣੀ, ਅਸੀਂ ਵੋਟ ਨਹੀਂ ਪਾਉਣੀ, ਸੜਕ ਨਹੀਂ ਬਣੀ, ਵੋਟ ਨਹੀਂ ਪਾਉਣੀ। ਡਿਵੈਲਪਮੈਂਟ ਇਸ਼ੂ ਜਿਹੜਾ ਸਾਰੀ ਜਗ੍ਹਾ ਆਪਣੀ, ਸਾਡੀ ਇੰਡੀਆ ਡਿਵੈਲਪਡ ਕੰਪਨੀ, ਆਪਣਾ ਕੰਟਰੀ ਹੈ ਜੀ, ਡਿਵੈਲਪਮੈਂਟ ਤੇ ਰੁਕਣੀ ਨਹੀਂ। ਇਹ ਡਿਵੈਲਪਮੈਂਟ ਹੋ ਵੀ ਜਾਣੀ ਹੈ, ਚਲੋ ਪਹਿਲਾਂ ਕੋਈ ਗਲੀਆਂ ਬਣ ਗਈਆਂ, ਕੁਛ ਬਾਅਦ 'ਚ ਬਣ ਗਿਆ, ਪਰ ਆਪਣੀ ਵੋਟ ਦਾ ਅਧਿਕਾਰ ਤੇ ਸਭ ਨੂੰ ਆਪਣੀ ਵਰਤੋਂ ਕਰਨੀ ਚਾਹੀਦੀ ਹੈ। ਸਭ ਨੂੰ ਅਧਿਕਾਰ ਮਿਲਿਆ ਸੰਵਿਧਾਨ ਵੱਲੋਂ, ਉਹ ਸਭ ਨੂੰ ਆਪਦੀ ਵਰਤੋਂ ਕਰਨੀ ਚਾਹੀਦੀ ਹੈ ਆਪਦੇ ਵੋਟ ਦੀ। ਇਹੋ ਸਾਨੂੰ ਚੇਂਜ ਲਿਆਊਗੀ, ਸਾਡੀ ਜ਼ਿੰਦਗੀ 'ਚ ਚੇਂਜ ਲਿਆਊ, ਸਾਡੇ ਸਮਾਜ 'ਚ ਚੇਂਜ ਲਿਆਊ, ਸਾਡਾ ਆਪਣਾ ਸਰਕਾਰਾਂ ਤਾਂ ਹੀ ਬਦਲਦੀਆਂ ਕਿ ਵੋਟ ਦਾ ਅਧਿਕਾਰ ਸਾਨੂੰ ਸੰਵਿਧਾਨ ਨੇ ਦਿੱਤਾ। ਹਾਂਜੀ।
ਠੀਕ ਮਿਲਿਆ ਜੀ। ਹਾਂਜੀ।
ਬਹੁਤ ਅੱਛੇ।
ਬਹੁਤ ਅੱਛੇ।
ਤੇ ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਇਹੀ ਅਪੀਲ ਕਰਾਂਗੇ, ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਬਣਾਓ।
ਲੇਡੀਜ਼ ਨੂੰ ਖਾਸ ਕਰਕੇ ਕੀ ਅਪੀਲ ਹੈ ਜੀ?
ਲੇਡੀਜ਼ ਨੂੰ ਇਹ ਅਪੀਲ ਹੈ ਕਿ ਚਲੋ ਗਲੀਆਂ ਦਾ ਸਾਰਾ ਮਸਲਾ, ਪਰ ਉਹ ਵੀ ਨਿਪਟਾਵਾਂਗੇ ਅਸੀਂ, ਆ ਗਏ ਤੇ ਜ਼ਰੂਰ ਨਿਪਟਾਵਾਂਗੇ। ਸਭ ਨੂੰ ਇਹੀ ਸੀ ਵੀ ਸਾਡੀ ਗਲੀ ਨਹੀਂ ਤਿਆਰ, ਗਲੀਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ। ਹਾਂਜੀ।
ਵਿਕਾਸ ਦੇ ਮੁੱਦੇ ਤੇ ਇਲੈਕਸ਼ਨ ਲੜ ਰਹੇ ਹੋ।
ਹਾਂਜੀ।
ਸਰ, ਕਿੱਦਾਂ ਦੇਖਦੇ ਹੋ ਪਹਿਲੇ ਦਿਨ ਤੋਂ ਲੈ ਕੇ ਅੱਜ ਲਾਸਟ ਡੇ ਹੈ?
ਸਰ, ਫਸਟ ਡੇ ਤਾਂ ਮਤਲਬ ਯਕੀਨ ਨਹੀਂ ਸੀ ਹੋ ਰਿਹਾ ਕਿ ਸਾਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਮਿਲ ਗਈ ਹੈ। ਅਸੀਂ ਸਭ ਤੋਂ ਪਹਿਲਾਂ ਤੇ ਜੀ ਆਪਣੀ ਕਾਂਗਰਸ ਪਾਰਟੀ ਦਾ ਸਾਡੇ MLA Vaid ਸਾਹਿਬ, ਇਹਨਾਂ ਦਾ ਧੰਨਵਾਦ ਕਰਾਂਗੇ ਵੀ ਸਾਨੂੰ ਸੀਟ ਦੇ ਕੇ ਨਵਾਜਿਆ ਆਪਣਾ ਜ਼ਿਲ੍ਹਾ ਪ੍ਰੀਸ਼ਦ ਦੀ, ਅਤੇ ਬਲਾਕ ਸੰਮਤੀ ਸਾਡੇ ਮਿੱਤਰ ਨੇ ਜੀ ਵਿਨੋਦ ਕੁਮਾਰ ਧਵਨ ਜੀ, ਸਾਨੂੰ ਇਹ ਦੋ ਸੀਟਾਂ ਦਿੱਤੀਆਂ ਧਾਂਦਰੇ ਤੋਂ ਹੀ, ਅਤੇ ਬਹੁਤ ਧੰਨਵਾਦ ਹੈ ਇਹਨਾਂ ਦਾ। ਅਤੇ ਧਾਂਦਰੇ ਪਿੰਡ ਤੋਂ ਬਲਾਕ ਸੰਮਤੀ ਹੈ ਜੀ, ਉਹ ਰਮੇਸ਼ ਕੁਮਾਰ ਟੀਟੂ ਨੇ, ਇਹਨਾਂ ਆਪਣਾ ਗੁਰਜੀਤ ਵੀਰ ਜੀ ਨੇ ਉੱਥੇ ਐਕਸ ਸਰਪੰਚ ਨੇ, ਤਾਇਆ ਜੀ ਨੇ ਮੋਹਨ ਜੀ, ਸਭ ਸਪੋਰਟ ਕਰ ਰਹੇ ਨੇ ਜੀ। ਅਤੇ ਇਹਨਾਂ ਸਭ ਦਾ ਧੰਨਵਾਦ ਕਰਦੇ ਹਾਂ, MLA ਸਾਹਿਬ ਦਾ ਕਰਦੇ ਹਾਂ। ਉਸ ਤੋਂ ਬਾਅਦ ਸਾਰੇ ਵੋਟਰਸ ਨੂੰ ਧਾਂਦਰਾ ਜ਼ੋਨ ਦੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਦੇ ਹੈਗੇ ਨੇ ਜਿੰਨੇ ਪਿੰਡ, ਸਾਰੇ ਵੋਟਰਸ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਂਗਰਸ ਨੂੰ ਕਾਮਯਾਬ ਬਣਾਓ, ਤਾਂ ਕਿ ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ਡਿਵੈਲਪਮੈਂਟ ਕਰ ਸਕੀਏ। ਪਿਛਲੇ 4 ਸਾਲ ਦੇ ਵਿੱਚ ਸਾਰੀ ਡਿਵੈਲਪਮੈਂਟ ਰੁਕੀ ਹੋਈ ਹੈ ਜੀ ਆਪਣੇ ਸਾਰੇ ਲੁਧਿਆਣੇ ਦੀ, ਪੰਜਾਬ ਦੀ। ਅਸੀਂ ਆਪਣੇ ਇਲਾਕੇ ਨੂੰ ਬਿਹਤਰੀਨ ਬਣਾਉਣ ਵਾਸਤੇ ਚੋਣ ਦੇ ਡਿਵੈਲਪਮੈਂਟ ਦੇ ਮੁੱਦੇ 'ਤੇ ਚੋਣ ਲੜ ਰਹੇ ਹਾਂ ਜੀ। ਉਹ ਸਾਰੇ ਵੋਟਰਸ 'ਚ ਵੀ ਅਪੀਲ ਹੈ ਕਿ ਵੱਧ ਤੋਂ ਵੱਧ ਵੋਟਾਂ ਪਾਓ ਕਾਂਗਰਸ ਨੂੰ ਔਰ ਸਾਨੂੰ ਜਿਤਾਓ।
ਸਰ, ਜਦੋਂ ਜਾਂਦੇ ਹੋ, ਕਿਹੜੇ ਲੋਕ ਕੰਮ ਕਹਿੰਦੇ ਜਿਹੜੇ ਹੋਏ ਨਹੀਂ ਅਜੇ ਤੱਕ?
ਸਾਡੀ ਕਲੋਨੀ ਦਾ ਇਸ਼ੂ ਇਹੋ ਹੈ ਜੀ, ਸਾਡੇ ਗਲੀਆਂ ਨੇ, ਲਾਈਟਸ ਨੇ, ਬਸ ਜ਼ਿਆਦਾ ਵੱਡੇ ਇਸ਼ੂ ਨਹੀਂ ਹੈ ਸਾਡੇ ਕਲੋਨੀਆਂ ਦੇ। ਬਸ ਜ਼ਿਆਦਾ ਡਿਵੈਲਪਮੈਂਟ ਸਾਰੀ ਮਤਲਬ ਗਲੀਆਂ ਸੜਕਾਂ ਟੁੱਟੀਆਂ ਨੇ, ਜਿਹੜੀਆਂ ਬਣ ਗਈਆਂ ਬਣ ਗਈਆਂ, ਬਾਕੀ ਖੜ੍ਹਿਆ ਕੰਮ।
ਸਿਕਿਉਰਿਟੀ ਦੇ ਕਿੱਦਾਂ ਦੇ ਇੰਤਜ਼ਾਮ?
ਸਿਕਿਉਰਿਟੀ ਇਸ ਤਰ੍ਹਾਂ ਸਰ ਵੀ ਆਏ ਦਿਨ ਖਬਰਾਂ ਰੋਜ਼ ਦੇਖਦੇ ਹਾਂ ਜੀ।